ਐਨਐਨਆਰ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਪ੍ਰਵਾਸੀ ਰੇਹੜੀ ਵਾਲਿਆਂ ਤੇ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ ਔਰ ਅੱਜ ਇੱਕ ਖਾਸ ਗੱਲ ਹੈ। ਖਾਸ ਗੱਲ ਕੀ ਹੈ ਕਿ ਅਸੀਂ ਬਹੁਤ ਸਾਰੇ ਪ੍ਰਵਾਸੀ ਰੇਹੜੀ ਵਾਲਿਆਂ ਨਾਲ ਗੱਲ ਕੀਤੀ, ਕਿਉਂਕਿ ਇੱਥੇ ਬੀਤੇ ਦਿਨੀ ਇੱਕ ਲੜਾਈ ਹੋਈ ਸੀ ਔਰ ਇੱਕ ਸਿੰਘ ਸਰਦਾਰ ਨੇ ਜਦੋਂ ਭਈਆਂ ਨੂੰ ਫਿਰ ਸਮਝਾਇਆ ਆਪਣੇ ਤਰੀਕੇ ਦੇ ਨਾਲ। ਪਹਿਲਾਂ ਤਾਂ ਕਹਿੰਦੇ ਸੀ ਕਿ ਅਸੀਂ ਪੰਜਾਬੀਆਂ ਨੂੰ ਇੱਥੇ ਰੇਹੜੀਆਂ ਨਹੀਂ ਲਾਉਣ ਦਿੰਦੇ, ਕੰਮ ਨਹੀਂ ਕਰਨ ਦਿੰਦੇ, ਪਰ ਜਦੋਂ ਸਮਝਾਇਆ ਤਾਂ ਫਿਰ ਸਭ ਇੱਥੇ ਭੱਜ ਗਏ। ਇੱਧਰ ਤਸਵੀਰ ਦੇਖ ਲਓ ਪਰਲੇ ਪਾਸੇ, ਉਹ ਸਾਰੀ ਤਸਵੀਰ ਪ੍ਰਵਾਸੀ ਯੂਪੀ ਬਿਹਾਰ ਵਾਲਿਆਂ ਦੀ ਹੈ। ਤਾਂ ਇੱਧਰ ਦੇ ਜੋ ਤਸਵੀਰ ਇਹ ਫਿਰ ਅੱਧੀ ਕੁ ਪੰਜਾਬੀਆਂ ਦੀ ਹੈ ਤੇ ਅੱਧੇ ਕੋ ਇੱਧਰ ਵੀ ਦੋ ਤਿੰਨ ਪ੍ਰਵਾਸੀ ਹੈ। ਤਾਂ ਉਹ ਸਾਹਮਣੇ ਸਿੰਘ ਜੋ ਅ, ਸਜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਨੇ ਇਹ ਸਾਰਾ ਮਸਲਾ ਪਹਿਲਾਂ ਉਠਾਇਆ ਜੀ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਸੁਣਾਓ ਜੀ, ਸਿਹਤਾਂ ਠੀਕ ਹੈ ਜੀ?
ਸਭ ਚੜ੍ਹਦੀ ਕਲਾ ਜੀ, ਕਿਰਪਾ ਮਹਾਰਾਜ ਦੀ।
ਅਸੀਂ ਜੀ ਵੱਖ-ਵੱਖ ਪਰਲੇ ਪਾਸੇ ਤਕਰੀਬਨ ਪ੍ਰਵਾਸੀ ਅਸੀਂ ਗੱਲ ਕੀਤੀ ਕਿ ਤੁਸੀਂ ਲੜਦੇ ਬੜੇ ਹੋ। ਕਹਿੰਦੇ ਨਹੀਂ, ਸਾਡੇ ਨਾਲ ਤਾਂ ਅਹ, ਕਹਿੰਦੇ ਪੰਜਾਬੀ ਲੜਦੇ ਆ। ਔਰ ਇੱਕ ਬੰਦਾ ਕਹਿੰਦਾ ਮੈਨੂੰ ਤਾਂ ਮੇਰੀ ਤਾਂ ਪੈਦਾਇਸ਼ ਹੀ ਇੱਥੋਂ ਦੀ ਹੈ, ਪਰ ਪੰਜਾਬੀ ਉਹਨੂੰ ਸਹੀ ਢੰਗ ਨਾਲ ਬੋਲਣੀ ਨਹੀਂ ਨਹੀਂ ਸੀ ਆਉਂਦੀ, ਅੜ ਅੜ ਕੇ ਬੋਲਦਾ ਸੀ। ਕਹਿੰਦਾ ਮੈਂ ਤਾਂ ਹੈ ਹੀ ਨਹੀਂ, ਮੈਂ ਤਾਂ ਪੰਜਾਬੀ ਹੂੰ। ਮੈਂ ਕਿਹਾ ਪੰਜਾਬੀ ਦੀ ਬੋਲੀ 'ਚ ਫਰਕ ਹੁੰਦਾ, ਤੂੰ ਪੰਜਾਬੀ ਹੈ ਨਹੀਂਗਾ। ਕਹਿੰਦਾ ਨਹੀਂ, ਮੈਂ ਪੰਜਾਬੀ ਹਾਂ। ਮੈਂ ਕਿਹਾ ਪੰਜਾਬੀ ਤੋਂ ਸਾਹਮਣੇ ਖੜੇ ਆ ਤਾਂ ਉਹਦੀ ਪਛਾਣ ਆ ਜਾਂਦੀ ਹੈ, ਪਰ ਤੂੰ ਭਈਆ ਲੱਗਦਾ। ਕਹਿੰਦਾ ਆਪਨੇ ਮੁਝੇ ਭਈਆ ਬੋਲਾ। ਮੈਂ ਕਿਹਾ ਭਈਆ ਤਾਂ ਭਈਆ ਹੀ ਕਵਾਂਗੇ।
ਬਿਲਕੁਲ ਜੀ ਬਿਲਕੁਲ, ਜਿਹੜਾ ਹੈ ਹੀ ਭਈਆ ਤੇ ਉਹਨੂੰ ਭਈਆ ਹੀ ਕਵਾਂਗੇ। ਇਹਦਾ ਮਤਲਬ ਇਹ ਥੋੜੀ ਜੇ ਪੰਜਾਬ ਦੇ ਵਿੱਚ ਆਣ ਕੇ ਉਹਨੇ ਜਨਮ ਲੈ ਲਿਆ, ਜੇ ਉਹਦੇ ਮਾਂ ਪਿਓ ਪਹਿਲਾਂ ਪੁਰਾਣੇ ਪੰਜਾਬ 'ਚ ਆਏ ਆ ਤੇ ਉਹ ਪੰਜਾਬ 'ਚ ਆਣ ਕੇ ਜਨਮ ਲੈ ਲਵੇ ਤੇ ਉਹ ਭਈਆ ਨਹੀਂ ਕਹਾਊਗਾ, ਉਹ ਕਿੱਦਾਂ ਪੰਜਾਬੀ ਕਹਾਊਗਾ?
ਬਿਲਕੁਲ ਜੀ।
ਅੰਸ਼ ਵੰਸ਼ ਤਾਂ ਉਹ ਭਈਆਂ ਦੀ ਆ ਨਾ, ਤੇ ਜਦੋਂ ਉਹਦੇ ਮਾਂ ਪਿਓ ਬਿਹਾਰੀ ਹੋਏ ਤੇ ਉਹ ਆਪ ਵੀ ਭਈਆ ਹੀ ਹੋਊਗਾ।
ਅ, ਇੱਕ ਜੀ ਹੋਰ ਗੱਲ ਮੈਂ ਉਹਨਾਂ ਨੂੰ ਇਹ ਵੀ ਪੁੱਛੀ ਕਿ ਤੁਸੀਂ ਅ, ਤਕਰੀਬਨ ਲੰਮੇ ਟਾਈਮ ਤੋਂ ਕੰਮ ਕਰ ਰਹੇ ਸੀ, ਜਦੋਂ ਪੰਜਾਬੀਆਂ ਨੇ ਕੰਮ ਸ਼ੁਰੂ ਕੀਤਾ ਤਾਂ ਤੁਸੀਂ ਉਹਨਾਂ ਨਾਲ ਉਹਨਾਂ ਦੇ ਨਾਲ ਲੜ ਪਏ ਪੰਜਾਬੀਆਂ ਦੇ ਨਾਲ। ਪੰਜਾਬੀਆਂ ਦੇ ਨਾਲ ਕੋਈ ਤੁਹਾਡਾ ਵੈਰ ਵਿਰੋਧ ਤਾਂ ਹੈ ਨਹੀਂ ਸੀ। ਕਹਿੰਦੇ ਕਿ ਹਮ ਨਹੀਂ ਲੜੇ, ਉਹ ਲੜ ਪਏ ਹਮਾਰੇ ਨਾਲ।
ਦੇਖੋ ਜੀ, ਆਪਾਂ ਪਹਿਲ ਕੀਤੀ ਨਹੀਂ, ਤੁਹਾਨੂੰ ਪਤਾ ਖਾਲਸਾ ਪਹਿਲ ਕਰਦਾ ਨਹੀਂ, ਠੀਕ ਹੈ ਜੀ, ਤੇ ਨਾ ਹੀ ਦੂਲ ਕਰਦਾ। ਫਿਰ ਜਦੋਂ ਕੋਈ ਚੜ੍ਹ ਕੇ ਆਉਂਦਾ ਤੇ ਫਿਰ ਚੜ੍ਹ ਕੇ ਆਏ ਦਾ ਫਿਰ ਜਵਾਬ ਵੀ ਦੇਣਾ ਪੈਂਦਾ। ਆਪਾਂ ਤਾਂ ਪਹਿਲ ਕੋਈ ਨਹੀਂ ਕੀਤੀ, ਉਹ ਆ ਚੜ੍ਹ ਕੇ ਆਏ, ਉਹਨਾਂ ਨੇ ਸਾਨੂੰ ਰੋਕਿਆ ਕਿ ਤੁਸੀਂ ਮਤਲਬ ਲਾਉਣ ਦੇ ਆ, ਸਾਡੇ ਬਰਾਬਰ ਕੰਮ ਕਰਨ ਦੇ ਆ ਸ਼ੁਰੂ, ਤੇ ਉਹਨਾਂ ਨੇ ਜਦੋਂ ਰੋਕਿਆ ਸਾਨੂੰ ਇਸ ਚੀਜ਼ ਦਾ, ਫਿਰ ਅਸੀਂ ਜਵਾਬੀ ਕਾਰਵਾਈ ਕੀਤੀ ਆ। ਉੱਦਾਂ ਕੋਈ ਜਵਾਬੀ ਕਾਰਵਾਈ ਨਹੀਂ ਕਰਦਾ ਹੁੰਦਾ। ਇਹ ਸਰਾਸਰ ਝੂਠ ਹੀ ਆ। ਇਹ ਤਾਂ ਉਹਨਾਂ ਨੇ ਹੁਣ ਚੈਨਲ ਦੇ ਮੂੰਹ ਤੇ ਆਣ ਕੇ ਕਹਿਣਾ ਹੀ ਸੀ ਕਿ ਅਸੀਂ ਕੋਈ ਇਹ ਥੋੜੀ ਕੋਈ ਬੰਦਾ ਮਾਰ ਕੇ, ਕੋਈ ਕਤਲ ਕਰਕੇ ਕੋਈ ਇਹ ਥੋੜੀ ਮੰਨਦਾ ਹੁੰਦਾ ਕਿ ਮੈਂ ਕਤਲ ਕੀਤਾ।
ਇੱਕ ਜੀ ਕ- ਕਦੋਂ ਸਟਾਰਟਿੰਗ ਸੀ, ਤੁਸੀਂ ਗੱਲ ਕੀਤੀ ਕਿ ਜਦੋਂ ਕੋਈ ਚੜ੍ਹ ਕੇ ਆਵੇ ਤਾਂ ਫਿਰ ਚਾਰ ਹੱਥ ਦਿਖਾਏ, ਕੁਛ ਕੀਤਾ ਵੀ ਸੀਗਾ ਜੀ?
ਚੜ੍ਹ ਕੇ ਆਉਣਗੇ ਤੇ ਫਿਰ ਹੱਥ ਚਾਰ ਦਿਖਾਵਾਂਗੇ ਵੀ ਫਿਰ।
ਇਹ ਕਦੋਂ ਸਟਾਰਟਿੰਗ ਸੀ, ਕਹਿੰਦੇ ਕਾਫੀ ਜ਼ਿਆਦਾ ਲੜਦੇ ਸੀ, ਬਹਿਸ ਬ- ਬਾਜੀ ਹੋਈ ਇੱਥੇ।
ਨਹੀਂ, ਬਹਿਸਬਾਜ਼ੀ ਹੋਈ ਆ, ਇੱਕ ਦਿਨ ਬਹਿਸਬਾਜ਼ੀ ਹੋਈ ਆ, ਇੱਕ ਦਿਨ ਨਹੀਂ ਕਾਫੀ ਵਾਰ ਹੀ ਬਹਿਸਬਾਜ਼ੀ ਹੋ ਚੁੱਕੀ ਆ। ਪਰ ਹੁਣ ਇਹਨਾਂ ਨੂੰ ਸਾਫ਼-ਸਾਫ਼ ਇੱਕ ਸ਼ਬਦਾਂ 'ਚ ਇੱਕ ਗੱਲ ਦੱਸਤੀ ਆ ਕਿ ਹੁਣ ਕੋਈ ਬਹਿਸਬਾਜ਼ੀ ਨਹੀਂ ਕਰਾਂਗੇ, ਹੁਣ ਬਸ ਤੁਹਾਨੂੰ ਦੱਸਾਂਗੇ ਹੀ ਫਿਰ, ਮਤਲਬ ਕਿੱਦਾਂ ਕੀਤਾ ਜਾਂਦਾ ਹੱਲ। ਫਿਰ ਅਸੀਂ ਹੱਲ ਹੀ ਕਰਾਂਗੇ ਪੱਕਾ ਹੀ।
ਆਪਾਂ ਜੀ ਹੱਲ ਫਿਰ ਖਾਲਸਾ ਹੱਲ ਪੱਕੀ ਕਰਦਾ, ਕੱਚਾ ਨਹੀਂ ਕਰਦਾ।
ਹਾਂ, ਪੱਕਾ ਹੀ ਹੱਲ ਕਰਾਂਗੇ। ਕਿ ਆਪਾਂ ਤਾਂ ਪਹਿਲੀ ਵਾਰੀ ਵੀ ਪਿਆਰ ਨਾਲ ਸਮਝਾਉਂਦੇ ਹੁੰਦੇ, ਦੂਜੀ ਵਾਰੀ ਵੀ ਪਿਆਰ ਨਾਲ ਸਮਝਾਉਂਦੇ ਆ, ਤੇ ਫਿਰ ਤੀਜੀ ਵਾਰੀ ਤਾਂ ਫਿਰ ਉਹੀ ਫਿਰ ਬਾਬਾ ਬੋਤਾ ਸਿੰਘ ਵਾਲਾ ਡੰਡਾ ਹੀ ਚੱਲਦਾ ਹੁੰਦਾ ਫਿਰ।
ਇੱਕ ਜੀ ਹੋਰ ਗੱਲ ਹੈ, ਤਕਰੀਬਨ ਛੇ ਤੋਂ ਸੱਤ ਰੇਹੜੀਆਂ ਜੋ ਮੈਨੂੰ ਲੱਗਦਾ ਕਿ ਪ੍ਰਵਾਸੀਆਂ ਦੀਆਂ ਹੋਣਗੀਆਂ, ਤੇ ਸਟਾਰਟਿੰਗ 'ਚ ਪੰਜਾਬੀਆਂ ਦੀ ਗਿਣਤੀ ਦੋ ਤੋਂ ਤਿੰਨ ਸੀ, ਅੱਜ ਕਿੰਨੀ ਗਿਣਤੀ ਹੈ ਪੰਜਾਬੀਆਂ ਦੀ ਔਰ ਪ੍ਰਵਾਸੀਆਂ ਦੀ ਕਿੰਨੀ ਕੁ ਗਿਣਤੀ ਹੈ?
ਹਾਂਜੀ, ਅੱਜ ਤੁਸੀਂ ਦੇਖ ਲਓ ਆ ਪੰਜਾਬੀਆਂ ਦੀ ਗਿਣਤੀ ਆ, ਇਧਰੋਂ ਸ਼ੁਰੂ ਹੋ ਗਏ ਆਪਾਂ, ਇੱਥੇ ਚਾਰ ਘੱਟੋ ਘੱਟ ਛੇ ਸੱਤ ਪੰਜਾਬੀਆਂ ਦੇ ਅੱਡੇ ਹੋ ਗਏ ਆਪਦੇ।
ਹਾਂ, ਤੇ ਸਟਾਰਟਿੰਗ ਤੁਸੀਂ ਕੀਤੀ ਸੀ, ਉਹ ਤੋਂ ਬਾਅਦ ਅੱਗੇ ਤੋਂ ਅੱਗੇ ਕੰਮ ਵੱਧਦਾ ਗਿਆ ਜੀ।
ਸਟਾਰਟਿੰਗ ਆਪਾਂ ਹੀ ਗਏ ਆ, ਮੁੱਢ ਲਾਉਣ ਵਾਲੇ ਚਲੋ ਆਪਾਂ ਹੀ ਆ। ਆਪਾਂ ਵੀ ਕਹਦੇ ਆ ਅਕਾਲ ਪੁਰਖ ਨੇ ਜਿੰਨੀ ਕੁ ਸੇਵਾ ਲੈਣੀ ਸੀ ਉਹ ਸੇਵਾ ਲਈ ਅਕਾਲ ਪੁਰਖ ਨੇ। ਚਲੋ ਆਪਾਂ ਤਾਂ ਇਹੀ ਆ ਕਿ ਨਾਲ ਲਿਆਣ ਕੇ ਮਤਲਬ ਕੰਮ ਹੀ ਸ਼ੁਰੂ ਕਰਾਇਆ ਵਾ, ਬਾਕੀ ਕਰਨ ਕਰਾਉਣ ਵਾਲਾ ਤਾਂ ਉਹ ਮਹਾਰਾਜ ਹੀ ਆ, ਆਪੇ ਹੀ ਆ। ਤੇ ਬਾਕੀ ਮੇਰੀ ਸਾਰੇ ਵੀਰਾਂ ਭੈਣਾਂ ਭਰਾਵਾਂ ਅੱਗੇ ਇਹੀ ਬੇਨਤੀ ਆ ਕਿ ਆਪ ਇਹਨਾਂ ਕੰਮਾਂ 'ਚ ਅੱਗੇ ਆਓ, ਕਿਉਂਕਿ ਹੁਣ ਬਾਹਰ ਜਾਣ 'ਚ ਕੁਛ ਨਹੀਂ ਰੱਖਿਆ ਗਾ। ਜਿੰਨੇ ਕੁ ਪੈਸੇ ਤੁਸੀਂ ਬਾਹਰ ਲਾ ਲਾ ਕੇ ਜਾਂਦੇ ਆ, ਉਹੀ ਇੰਨੇ ਕੁ ਪੈਸੇ ਇੱਥੇ ਲਾ ਲਓ, ਉਹੀ ਕੁਝ ਉੱਥੇ ਬਣਦਾ, ਉਹੀ ਕੁਝ ਇੱਥੇ ਬਣਦਾ। ਬਾਕੀ ਤੁਹਾਨੂੰ ਪਤਾ ਹੀ ਆ ਬਾਹਰਲੀਆਂ ਕੰਟਰੀਆਂ ਦੇ ਕੀ ਹਾਲ ਹੋਣ ਦੇ ਆ, ਹਨਾ। ਤੇ ਉੱਥੇ ਵੀ ਤਾਂ ਖਾਣੀਆਂ, ਉੱਥੇ ਵੀ ਦੋ ਰੋਟੀਆਂ ਤੇ ਖਾਣੀਆਂ ਇੱਥੇ ਵੀ ਰੋਟੀਆਂ, ਠੀਕ ਹੈ ਜੀ।
ਹਾਂ ਬਿਲਕੁਲ ਜੀ, ਇਹ ਤੁਹਾਡੀ ਸਹੀ ਗੱਲ ਹੈ। ਇੱਕ ਗੱਲ ਹੋਰ ਹੁੰਦੀ ਹੈ ਜੀ, ਦੇਖੋ ਕਿਤੇ ਕੋਈ ਬੰਦਾ ਕੰਮ ਕਰਦਾ ਤੇ ਨਾਲ ਕੋਈ ਹੋਰ ਕੰਮ ਉਹਦੇ ਨਾਲ ਦਾ ਹੀ ਕਰ ਲੈਂਦਾ, ਕਹਿੰਦੇ ਕਿ ਉਹ ਬੰਦਾ ਉਹਦਾ ਵੈਰੀ ਬਣ ਜਾਂਦਾ।
ਹਾਂਜੀ,
ਤੇ ਮੈਂ ਇੱਥੇ ਦੇਖਿਆ ਕਿ ਪੰਜਾਬੀ ਦੀ ਰੇਹੜੀ ਦੇ ਨਾਲ ਰੇਹੜੀ ਲੱਗੀ ਹੋਈ ਹੈ, ਇੱਕੋ ਜਿਹੇ ਕੰਮ ਆ ਸਾਰਿਆਂ ਦੇ। ਤੁਹਾਡੇ ਵਿੱਚ ਵੀ ਕਦੀ ਆਪਸ ਕੋਈ ਮਤਭੇਦ ਹੋਇਆ?
ਨਹੀਂ ਦੇਖੋ ਜੀ, ਚਲੋ ਭਰਾਵਾਂ 'ਚ ਆਪਸੀ ਸੌ ਮਤਭੇਦ ਹੁੰਦੇ ਆ, ਪਰ ਇਹ ਆ ਕਿ ਭਰਾ ਭਰਾ ਕਦੀ ਕਿਸੇ ਦੇ ਦੁਸ਼ਮਣ ਨਹੀਂ ਬਣਦੇ ਗੇ। ਚਲੋ ਸੌ ਮਤਭੇਦ ਹੁੰਦੇ ਆ, ਸੌ ਗੱਲਾਂ ਬਾਤਾਂ, ਕਹਿੰਦੇ ਜਦੋਂ ਦੋ ਭਾਂਡੇ ਹੋਣ ਉਹ ਖੜਕਦੇ ਹੀ ਹੁੰਦੇ ਆ। ਕੋਈ ਸਾਨੂੰ ਆਪਣਿਆਂ ਤੋਂ ਕੋਈ ਐਡਾ ਖਤਰਾ ਨਹੀਂ ਹੈਗਾ। ਕੋਈ ਗੱਲ ਨਹੀਂ ਜੇ ਆਪਣੇ ਆਪਸ ਭਰਾਵਾਂ ਦੇ ਵਿੱਚ ਕੋਈ ਗੱਲਬਾਤ ਮਾੜੀ ਮੋਟੀ ਹੋ ਵੀ ਜਾਵੇ, ਕੋਈ ਪਹਿਲੀ ਗੱਲ ਤਾਂ ਸਾਡੀ ਕੋਈ ਹੁੰਦੀ ਨਹੀਂ, ਜੇ ਕੋਈ ਹੋ ਵੀ ਜਾਵੇ ਤਾਂ ਕੋਈ ਐਡੀ ਕੋਈ ਇਸ਼ੂ ਦੀ ਗੱਲ ਨਹੀਂ। ਸਾਡੇ ਲਈ ਖਤਰਾ ਇਹ ਨੇ, ਖਤਰਾ ਸਾਡੇ ਲਈ ਇਹ ਲੋਕ ਨੇ ਜ਼ਿਆਦਾ, ਨਾ ਕਿ ਸਾਡੇ ਆਪ ਦਾ ਲੋਕ, ਆਪਦੇ ਲੋਕ ਖਤਰਾ। ਤੇ ਜੇ ਸਾਡੇ ਆਪਦੇ ਬੰਦੇ ਖਤਰਾ ਹੀ ਹੋਣ ਤੇ ਅਸੀਂ ਆਪਦੇ ਬੰਦਿਆਂ ਨੂੰ ਲਿਆਣ ਕੇ ਕਿਉਂ ਸਟੈਂਡ ਕਰੀਏ, ਆਪਣੇ ਬੰਦਿਆਂ ਨੂੰ ਲਿਆਣ ਕੇ ਕਿਉਂ ਇਹਨਾਂ ਕੰਮਾਂ ਕਾਰਾਂ 'ਚ ਵੜ ਗਏ, ਜੇ ਆਪਣੇ ਬੰਦੇ ਹੀ ਆਪਣਿਆਂ ਲਈ ਖਤਰਾ ਹੋਣ। ਆਪਣੇ ਲਈ ਉਹ ਬੰਦੇ ਖਤਰਾ ਵਾ ਜਿਹੜੇ ਬੰਦੇ ਇਹਨਾਂ ਦੇ ਕੋਲੋਂ ਆਣ ਕੇ ਛਕਦੇ ਆ। ਜੋ ਵੀ ਆ ਖਾਣ, ਹਾਂਜੀ, ਜੋ ਵੀ ਖਾਣ ਪੀਣ ਆ ਨਾ, ਸਾਡੇ ਬੰਦੇ ਜਿਹੜੇ ਇਹਨਾਂ ਕੋਲੋਂ ਆਣ ਕੇ ਛਕਦੇ ਆ, ਉਹ ਬੰਦੇ ਸਾਡੇ ਲਈ ਖਤਰਾ।
ਬਿਲਕੁਲ ਜੀ, ਜੋ ਇਹਨਾਂ ਕੋਲੋਂ ਖਾਂਦੇ ਆ। ਇੱਕ ਜੀ ਹੋਰ ਗੱਲ, ਤੁਸੀਂ ਸ਼ਰਧਾਈ ਲਾਉਂਦੇ ਹੋ, ਬਹੁਤ ਸਾਰੇ ਹੋਰ ਮੈਂ ਸਿੰਘ ਦੇਖਿਆ, ਜ਼ਿਆਦਾਤਰ ਕਿ ਸਿੰਘਾਂ ਦੀ ਗਿਣਤੀ ਹੈ ਤੇ ਭਈਏ ਕਹਿ ਸਕਦੇ ਹਾਂ ਜਾਂ ਬਿਹਾਰੀ, ਇਹਨਾਂ ਦੀ ਗਿਣਤੀ ਨਹੀਂ ਹੈ। ਪਰ ਕਈ ਥਾਵਾਂ ਤੇ ਮੈਂ ਦੇਖਿਆ ਕਿ ਥੱਲੇ ਬੈਠ ਕੇ ਜੋ ਸਮਾਨ ਤੁਸੀਂ ਰੱਖਦੇ ਹੋ ਉਹ ਚੀਜ਼ਾਂ ਉਹਨਾਂ ਸਾਰੀਆਂ ਰੱਖੀਆਂ ਹੋਈਆਂ, ਪਰ ਰਗੜੇ ਵਾਲਾ ਸਮਾਨ ਨਹੀਂ ਹੈ, ਕਾਪੀ ਜੋੜੀ ਕਰਨੀ ਸ਼ੁਰੂ ਕਰ ਚੁੱਕੇ ਨੇ ਇਹ ਵੀ।
ਦੇਖੋ ਜੀ, ਕਾਪੀ ਜਿਹੜਾ ਮਰਜ਼ੀ ਕਰੀ ਜਾਵੇ, ਕਾਪੀ ਕਰਨ ਨੂੰ ਬਹੁਤ ਆਉਂਦੇ ਆ, ਕਾਪੀ ਕਰਨ ਨੂੰ ਕਾਪੀਰਾਈਟ ਤਾਂ ਚੱਕ ਕੇ ਹਰ ਕੋਈ ਮਾਰ ਲੈਂਦਾ। ਹੁਣ ਜੇ ਕੋਈ ਕਿਸੇ ਨੇ ਪੋਸਟ ਪਾਉਣੀ ਹੋਵੇ, ਉਹ ਵੀ ਚੱਕ ਕੇ ਕਿਸੇ ਦੇ ਸ਼ੇਅਰ ਲਿਖਿਆ ਚੱਕ ਕੇ ਕਾਪੀ ਕਰ ਲੈਂਦਾ, ਕਾਪੀ ਕਰ ਲੈਣਾ, ਪਰ ਜੋ ਚੀਜ਼ ਰੀਅਲ ਦੇ ਵਿੱਚ ਬਣਦੀ ਆ ਉਹ ਤਾਂ ਫਿਰ ਰੀਅਲ ਦੇ ਵਿੱਚ ਹੀ ਆ ਨਾ। ਤੇ ਹਾਂਜੀ ਬਿਲਕੁਲ, ਜੋ ਚੀਜ਼ ਆਪਾਂ ਬਣਾਉਂਦੇ ਆ।
ਖਾਲਸਾ ਦੀ ਗੱਲਬਾਤ ਅਲੱਗ ਹੈ ਜੀ।
ਹੁਣ ਦੇਖੋ ਜੀ, ਨੀਲੇ ਨਿਸ਼ਾਨ ਸਾਹਿਬ ਲੱਗੇ ਹੋਏ ਨੇ, ਇਧਰੋਂ ਕੈਮਰਾਮੈਨ ਸਾਹਿਬ ਕੈਮਰਾ ਮਾਰ ਦਿਓ, ਨੀਲੇ ਨਿਸ਼ਾਨਾ ਸਾਹਿਬ ਥੱਲੇ
ਇਹ ਚੀਜ਼ ਉਹ ਨਹੀਂ ਦਿਖਾ ਸਕਦੇ, ਨਾ ਹੀ ਲਾ ਸਕਦੇ ਆ ਜੀ।
ਬਿਲਕੁਲ ਬਾਣੀ ਚੱਲਦੀ ਆ, ਠੀਕ ਹੈ ਜੀ, ਬਾਣੀ ਦੇ ਪਹਿਰੇ ਨਾਲ ਲੱਗੇ ਆ। ਪੂਰੀ ਮਰਜ਼ਾਦਾ ਦੇ ਵਿੱਚ ਜਿਹੜੀ ਆਪਾਂ ਸ਼ਰਦਈ ਵੀ ਜਿਹੜੀ ਆ ਪੂਰੀ ਮਰਜ਼ਾਦਾ ਦੇ ਵਿੱਚ ਤਿਆਰ ਕਰੀਦੀ ਆ। ਆਪਾਂ ਇਕੱਲਾ ਇਸ ਚੀਜ਼ ਨੂੰ ਬਿਜ਼ਨਸ ਹੀ ਨਹੀਂ ਰੱਖਿਆ ਹੈਗਾ ਗਾ, ਇਸ ਚੀਜ਼ ਨੂੰ ਆਪਾਂ ਮਰਿਆਦਾ ਵੀ ਪੂਰੀ ਇੱਥੇ ਰੱਖੀ ਦੀ ਆ, ਇਹ ਨਹੀਂ ਹੈਗਾ ਗਾ। ਇੱਥੇ ਗੁਰਬਾਣੀ ਚੱਲਦੀ ਆ, ਠੀਕ ਹੈ ਜੀ, ਅਰਦਾਸ ਬੇਨਤੀ ਹੁੰਦੀ ਆ। ਅਰਦਾਸ ਬੇਨਤੀ ਦੇਖੋ ਜੀ, ਭੋਗ ਜਿਹੜਾ ਵਾ ਨਾ, ਭੋਗ ਪਹਿਲਾਂ ਆਪਣੇ ਛਕਣ ਨੂੰ ਜਿਹੜਾ ਉਹ ਭੋਗ ਲਵਾਈਦਾ, ਠੀਕ ਹੈ ਜੀ। ਬਾਅਦ ਵਿੱਚ ਜਿਹੜਾ ਮਤਲਬ ਜਿਹੜੀ ਚੀਜ਼ ਆਪਾਂ ਸੇਲ ਕਰਨੀ ਆ ਉਹ ਚੀਜ਼ ਅਲੱਗ ਰੱਖੀ ਦੀ ਆ, ਪਰ ਜਿਹੜਾ ਸ਼ਹੀਦਾਂ ਸਿੰਘਾਂ ਨੂੰ, ਜਿਹੜੀ ਸ਼ਹੀਦਾਂ ਸਿੰਘਾਂ ਕੋਲ ਪ੍ਰਵਾਨਗੀ ਲਈਦੀ ਆ, ਉਹ ਆਪ ਬਣਾ ਕੇ ਆਪ ਛਕੀ ਦੀ ਆ।
ਖਾਲਸਾ ਜੀ, ਵੈਸੇ ਜੋ ਮੈਂ ਸਵਾਲ ਕਰਨ ਲੱਗਿਆ, ਮੇਰਾ ਸਵਾਲ ਇਹ ਬਣਦਾ ਤਾਂ ਨਹੀਂ ਤੇ ਪਰ ਫਿਰ ਵੀ ਮੇਰੇ ਜਿਹੇ ਦਿਮਾਗ ਵਿੱਚ ਸੀ, ਜੇਕਰ ਮਹੀਨੇ ਦੀ ਇਨਕਮ ਲਾਈਏ ਤਾਂ ਗੁਜ਼ਾਰਾ ਵਧੀਆ ਹੋ ਜਾਂਦਾ। ਚਲੋ ਇਨਕਮ ਨਾ ਦੱਸਿਓ, ਕਿਉਂਕਿ ਤੁਹਾਡੀ ਇਨਕਮ ਸੁਣ ਕੇ ਬਹੁਤ ਸਾਰੇ, ਜੇਕਰ ਤੁਸੀਂ ਦੱਸੋਗੇ ਤੇ ਬੰਦੇ ਕੰਮ ਕਰ ਸਕਦੇ ਆ ਪੰਜਾਬੀ ਕਿ ਅਸੀਂ ਕਰੀਏ, ਖਾਲਸਾ ਜੀ ਕਮਾਉਂਦੇ ਆ ਚਾਰ ਪੈਸੇ।
ਨਹੀਂ, ਬਹੁਤ ਵਧੀਆ ਹੁੰਦੀ ਆ ਕਮਾਈ, ਵਧੀਆ ਹੁੰਦੀ ਆ।
ਵਧੀਆ।
ਦੇਖੋ ਜੀ, ਜੇ ਮੇਰੇ ਕੋਲ ਕਮਾਈ ਹੁੰਦੀ ਆ, ਤੁਸੀਂ ਆਪ ਸੋਚ ਸਕਦੇ ਆ, ਪਹਿਲਾਂ ਆਪਣਾ ਇੱਕ ਅੱਡਾ ਸੀ, ਇੱਕ ਅੱਡੇ ਤੋਂ ਆਪਾਂ ਦੋ ਤਿੰਨ ਅੱਡੇ ਵਧਾ ਲਏ ਆ, ਠੀਕ ਹੈ ਜੀ। ਜੇ ਕੁਛ ਮੈਨੂੰ ਕੁਛ ਬਚਦਾ ਪਿਆ ਤੇ ਮੈਂ ਇੱਥੇ ਬੈਠਾ।
ਖਾਲਸਾ ਜੀ, ਇੱਕ ਹੋਰ ਗੱਲ ਹੈ, ਜੇਕਰ ਆਪਾਂ ਅੱਜ ਦੀ ਗੱਲ ਕਰੀਏ, ਵਾਢੀ ਦਾ ਸੀਜ਼ਨ ਚੱਲ ਰਿਹਾ ਵਾ, ਬਹੁਤ ਸਾਰੇ ਬੰਦੇ ਦਿਹਾੜੀ ਤੇ ਜਾਂਦੇ ਆ, ਪੰਜ ਤੋਂ ਛੇ ਸੌ ਰੁਪਏ ਦਿਹਾੜੀ ਉਹਨਾਂ ਨੂੰ ਮਿਲਦੀ ਹੈ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਕੰਮ ਸਾਰਾ ਦਿਨ ਕਰਦੇ ਆ, ਮਿਹਨਤ ਕਰਦੇ ਆ, ਤੇ ਸਿਰਫ ਰੋਟੀ ਕਹਿ ਸਕਦੇ ਗਰੀਬ ਬੰਦੇ ਦੀ, ਕਹਿੰਦੇ ਗਰੀਬ ਬੰਦੇ ਤੇ ਪੋਹ ਦੀ ਰਾਤਾਂ ਦੀ ਮਨਿਆਦ ਕਹਿੰਦੇ ਥੋੜੀ ਹੁੰਦੀ ਹੈ, ਤੇ ਉਹ ਗਰੀਬ ਬੰਦੇ ਵਿਚਾਰੇ ਕੰਮ ਕਰਦੇ ਆ, ਜੇਕਰ ਉਹ ਪੰਜ ਛੇ ਸੌ ਰੁਪਈਆ ਦਿਹਾੜੀ ਹੁੰਦੀ ਆ, ਜੇਕਰ ਇਹੋ ਜਿਹੇ ਕਿਤੇ ਅੱਡਾ ਲਾ ਲੈਣ ਤਾਂ ਉਹ ਬੰਦੇ ਸੱਤ ਅੱਠ ਸੌ ਰੁਪਏ ਜੇਕਰ ਮਿਹਨਤ ਕਰਨ ਤਾਂ ਉਹ ਕਮਾ ਸਕਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਆਰਾਮ ਨਾਲ ਕਮਾ ਸਕਦੇ ਆ, ਸੱਤ ਅੱਠ ਸੌ ਕਿਉਂ ਵੱਧ ਹੀ ਕਮਾ ਕੇ ਜਾਣਗੇ।
ਆਪਾਂ ਆਈਡੀਆ ਮੈਂ ਛੋਟਾ ਜਿਹਾ ਲਾ ਕੇ ਚੱਲੀਏ ਵੀ ਇੰਨਾ ਕੁ ਕਮਾ ਲੈਣਗੇ,
ਹਾਂਜੀ ਹਾਂਜੀ, ਵੱਧ ਹੀ ਵੱਧ ਹੀ। ਨੋਰਮਲ ਜੇ ਆਪਾਂ ਮੰਨ ਲਓ ਕਹਿੰਦੇ ਆ, ਆਪਾਂ ਕੋਈ ਵੀ ਕੰਮ ਦਾ ਨੋਰਮਲ ਸੈਟਅਪ ਕਰਦੇ ਆ, ਤਾਂ ਨੋਰਮਲ ਉਹ ਬੰਦਾ ਦੋ ਤੋਂ ਪੱਚੀ ਹਜ਼ਾਰ ਰੁਪਈਏ, ਪੱਚੀ ਸੌ ਰੁਪਈਆ ਦਿਹਾੜੀ ਪਾਉਂਦਾ ਨੋਰਮਲ, ਨੋਰਮਲ ਦੋ ਤੋਂ।
ਪਾ ਪਾ ਲੈਂਦਾ ਵਾ। ਇਸ਼ਾਰਾ ਆਪਣੇ ਵੱਲ ਤਾਂ ਨਹੀਂ ਕਰ ਰਹੇ ਹੋ?
ਹਾਂਜੀ,
ਇਸ਼ਾਰਾ ਆਪਣੇ ਵੱਲ ਤਾਂ ਨਹੀਂ ਕਰ ਰਹੇ ਹੋ?
ਚਲੋ ਜਿੱਦਾਂ ਮਰਜ਼ੀ ਸਮਝ ਲਓ ਤੁਸੀਂ, ਦੋ ਹਜ਼ਾਰ ਤੋਂ ਪੱਚੀ ਸੌ ਬੰਦਾ ਨੋਰਮਲ ਦਿਹਾੜੀ ਪਾ ਲੈਂਦਾ।
ਦਿਹਾੜੀ ਕਮਾਉਂਦਾ ਵਾ।
ਹਾਂਜੀ, ਦਿਹਾੜੀ ਪਾਉਂਦਾ, ਨੋਰਮਲ ਕੰਮ ਦੇ ਵਿੱਚ ਵੀ ਪਾਉਂਦਾ। ਤਾਂ ਸੋ ਬਾਹਰ ਜਾਣ ਦੀ ਕੋਈ ਐਡੀ ਲੋੜ ਨਹੀਂ ਹੈਗੀ ਕਿ ਬਾਹਰ ਵੀ ਬੰਦਾ ਦੋ ਦੋ ਤਿੰਨ ਤਿੰਨ ਸ਼ਿਫਟਾਂ ਲਾ ਕੇ ਕੰਮ ਕਰਦਾ, ਤੇ ਜੇ ਬੰਦਾ ਉਹੀ ਇੱਥੇ ਮਤਲਬ ਆਪਣੇ ਕੰਮ ਨੂੰ ਪਹਿਲ ਦੇ ਕੇ ਤੇ ਮਤਲਬ ਪਹਿਲ ਦੇ ਆਧਾਰ ਤੇ ਆਪਣਾ ਕੰਮ ਕਰੇ ਤਾਂ ਬਹੁਤ ਵਧੀਆ ਗੱਲ ਆ। ਬਾਕੀ ਸਾਡੇ ਕੋਲ ਬੜੇ ਸ਼ਖਸ ਆਉਂਦੇ ਆ, ਬੜੇ ਬੰਦਿਆਂ ਨੇ ਕਿਹਾ ਯਾਰ ਆਹ ਕਿਹੜੇ ਕੰਮਾਂ 'ਚੋਂ ਕੰਮ ਆ ਜਾਂ ਕਿਹੜੇ ਕੰਮ ਖੋਲ੍ਹ ਲਏ ਆ। ਸੋ ਆਪਾਂ ਨੂੰ ਕਿਸੇ ਦੀ ਕੋਈ ਹੈ ਨਹੀਂ, ਕੋਈ ਜਿਹੜਾ ਜੋ ਕਰਦਾ ਕਹਿੰਦਾ ਕਹੀ ਜਾਵੇ, ਆਪਾਂ ਨੂੰ ਕਿਸੇ ਦੀ ਪਰਵਾਹ ਨਹੀਂ ਗੀ। ਆਪਾਂ ਨੂੰ ਪਤਾ ਆਪਣੇ ਦਿਲ 'ਚ ਕੀ ਆ। ਆਪਾਂ ਕਿਸੇ ਤੋਂ ਚੋਰੀ ਲੁੱਟ ਕੇ ਨਹੀਂ ਖਾਂਦੇ ਗੇ ਹੈਗੇ, ਆਪਾਂ ਕਿਸੇ ਦੀਆਂ ਚੈਨੀਆਂ ਲਾਹ ਕੇ ਨਹੀਂ ਵੇਚਦੇ, ਆਪਾਂ ਕਿਸੇ ਦੇ ਘਰੇ ਡਾਕਾ ਨਹੀਂ ਮਾਰਦੇ। ਆਪਾਂ ਆਪਣੀ ਮਿਹਨਤ ਕਰਦੇ ਹਾਂ, ਕਿਰਤ ਕਰਦੇ ਹਾਂ, ਠੀਕ ਹੈ ਜੀ। ਸੋ ਆਪਾਂ ਨੂੰ ਕਿਸੇ ਦੀ ਪਰਵਾਹ ਨਹੀਂ ਆ। ਸੋ ਇੱਥੇ ਬੜੇ ਬੰਦੇ ਆਉਂਦੇ ਆ, ਸਾ ਗੱਲਾਂ ਕਰਦੇ ਜਿਹੜੇ ਯਾਰ ਕਿਹੜੇ ਕੰਮੀ ਪੈ ਗਏ ਆ ਜਾਂ ਕਿੱਦਾਂ। ਸੋ ਸਾਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ ਗੀ। ਬਾਕੀ ਸਾਨੂੰ ਅਕਾਲ ਪੁਰਖ ਦੇ ਨਾਲ ਆ। ਅਸੀਂ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਆਪਾਂ ਅਕਾਲ ਪੁਰਖ ਕਰੋ, ਆਪਣੇ ਕੰਮ ਸ਼ੁਰੂਆਤ ਕਰੋ, ਠੀਕ ਹੈ ਜੀ। ਇਹਨਾਂ ਕੰਮਾਂ ਦੇ ਵਿੱਚ ਆਓ, ਇਹਨਾਂ ਕੋਲ ਇਹਨਾਂ ਪ੍ਰਵਾਸੀਆਂ ਦੇ ਕੋਲੋਂ ਇਹ ਕੰਮ ਸਾਂਭੋ। ਤੁਸੀਂ ਪ੍ਰਵਾਸੀਆਂ ਦੇ ਕੋਲੋਂ ਇਹ ਕੰਮ ਸਾਂਭੋਗੇ ਤਾਂ ਪੰਜਾਬ ਜਿਹੜਾ ਨਾ ਤਰੱਕੀ ਦੇ ਰਾਹ ਤੇ ਜਾ ਸਕਦਾ। ਜੇ ਆਪਾਂ ਸੋਸ਼ਲ ਮੀਡੀਆ ਤੇ ਪੋਸਟਾਂ ਪਾਵਾਂਗੇ ਨਾ ਕਿ ਯਾਰ ਸਾਨੂੰ ਹਨਾ ਭਈਆਂ ਤੋਂ ਖਤਰਾ ਵਾ ਜਾਂ ਕਿੱਦਾਂ ਪ੍ਰਵਾਸੀਆਂ ਤੋਂ ਖਤਰਾ, ਇਹਨਾਂ ਨੂੰ ਭਜਾਉਣਾ ਵਾ, ਉਹ ਇਹ ਗੱਲਾਂ ਨਾਲ ਨਹੀਂ ਭੱਜਣੇ ਹੈਗੇਗੇ। ਸੋ ਕਈ ਵੀਰ ਇਦਾਂ ਦੇ ਆਉਂਦੇ ਵੀ ਆ ਜਿਨ੍ਹਾਂ ਨਾਲ ਮੇਰੀ ਇਸ ਗੱਲੋਂ ਬਹਿਸਬਾਜ਼ੀ ਵੀ ਹੁੰਦੀ ਆ।
ਹਾਂਜੀ,
ਕਈ ਬੰਦੇ ਆਉਂਦੇ ਇਹਨਾਂ ਕੋਲੋਂ ਆਣ ਕੇ ਛਕਦੇ ਆ। ਸੋ ਆਪਾਂ ਨੂੰ ਕਿਸੇ ਗੱਲ ਦੀ ਪਰਵਾਹ ਨਹੀਂ, ਕਿਸੇ ਦਾ ਡਰ ਨਹੀਂ ਮਾਰਿਆ। ਆਪਾਂ ਸਿੱਧਾ ਸਵਾਲ ਕਿਸੇ ਨੂੰ ਕਰ ਲਈਦਾ ਅੱਗਿਓਂ ਕਿ ਹਾਂ ਬਈ ਤੁਸੀਂ ਸੋਸ਼ਲ ਮੀਡੀਆ ਤੇ ਹੀ ਬੋਲਣ ਜੋਗੇ ਆ ਜਾਂ ਮਤਲਬ ਗਰਾਊਂਡ ਲੈਵਲ ਤੇ ਵੀ ਕੁਛ ਕਰ ਸਕਦੇ ਆ ਲੋਕਾਂ ਲਈ। ਜੇ ਗਰਾਊਂਡ ਲੈਵਲ ਤੇ ਕੁਛ ਕਰ ਸਕਦੇ ਆ ਤਾਂ ਫਿਰ ਆਪਣੇ ਲੋਕਾਂ ਕੋਲ ਆਣ ਕੇ ਛਕੋ।
ਬਿਲਕੁਲ ਜੀ,
ਫਿਰ ਇੱਕ ਦਿਨ ਇੱਥੇ ਆਇਆ ਸੀ ਬਾਈ, ਠੀਕ ਆ, ਚਲੋ ਮੈਂ ਨਾਮ ਹੀ ਜਨਤਕ ਕਰ ਦਿੰਦਾ, ਕੋਈ ਐਡੀ ਗੱਲ ਨਹੀਂ ਹੈਗੀ ਗੀ। ਉਹ ਆਪਣੇ ਇੱਥੋਂ ਨਕੋਦਰ ਦਾ ਬੰਦਾ, ਉਹਨਾਂ ਇੱਥੇ ਗੱਡੀ ਲਾ ਕੇ ਆਪਣੇ ਕੋਲ ਪਹਿਲਾਂ ਅੱਧਾ ਘੰਟਾ ਖੜਾ ਰਿਹਾ। ਅੱਧਾ ਘੰਟਾ ਖੜ ਖੁੜ ਕੇ ਉਹਨੇ ਪਹਿਲਾਂ ਆਪਣੇ ਅੱਡੇ ਦੇਖੇ ਚੱਜ ਨਾਲ ਉਹਨੇ। ਜਦੋਂ ਉਹਨੂੰ ਪਤਾ ਇਸ ਗੱਲ ਦਾ ਕਿ ਪੰਜਾਬੀਆਂ ਦੇ ਅੱਡੇ ਆਪਣੇ ਲੱਗੇ ਹੋਏ ਆ, ਆਪਾਂ ਪੰਜਾਬੀਆਂ ਕੋਲ ਛਕਦੇ ਆ, ਉਹ ਇਧਰੋਂ ਗੱਡੀ ਲਾ ਕੇ ਉਹਦਾ ਫਰੈਂਡ ਆਇਆ ਕੋਈ ਮਿਲਣ, ਉਹ ਜਦ ਕੇ ਉਹ ਪ੍ਰਵਾਸੀ ਕੋਲ ਛਕਣ ਨੂੰ ਗਿਆ।
ਉਧਰ ਚੱਲ ਗਿਆ ਜੀ।
ਹਾਂ, ਉਧਰੋਂ ਛਕ ਕੇ ਆਇਆ। ਫਿਰ ਉਸ ਬੰਦੇ ਨੂੰ, ਉਹ ਬੰਦਾ ਜਦੋਂ ਆਇਆ ਮੇਰੇ ਕੋਲ, ਉਸ ਬੰਦੇ ਨੂੰ ਮੈਂ ਸਵਾਲ ਕੀਤਾ, ਮੈਂ ਕਿਹਾ ਕੀ ਗੱਲ ਬਾਈ, ਅਸੀਂ ਵੀ ਮੈਂ ਕਿਹਾ ਪ੍ਰਵਾਸੀਆਂ ਵਰਗੇ ਲੱਗਦੇ ਹਾਂ। ਤਾਂ ਉਸ ਬੰਦੇ ਦਾ ਸਵਾਲ ਸੁਣਨ ਵਾਲਾ ਸੀ, ਜਦ ਕਿ ਉਹ ਬੰਦਾ ਸਰੂਪ ਦੇ ਵਿੱਚ ਸੀ, ਉਹ ਬੰਦੇ ਦੇ ਦਸਤਾਰ ਸਿਰ ਤੇ ਬੰਨੀ ਸੀ, ਦਾੜਾ ਪ੍ਰਕਾਸ਼ ਸੀ ਉਸ ਬੰਦੇ ਦਾ।
ਹਾਂਜੀ,
ਉਹ ਬੰਦੇ ਦਾ ਸਵਾਲ ਇਹ ਸੁਣਨ ਵਾਲਾ ਸੀ, ਕਹਿੰਦਾ ਬਿਲਕੁਲ, ਕਹਿੰਦਾ ਪ੍ਰਵਾਸੀਆਂ ਵਰਗੇ ਲੱਗਦੇ।
ਇਹ ਤਾਂ ਬੜੀ ਉਹਦੇ ਲਈ ਸ਼ਰਮ ਦੀ ਗੱਲ ਸੀ। ਮੈਂ ਤਾਂ ਕਹੂੰਗਾ ਕਿ ਉਹ ਬੰਦੇ ਨੂੰ ਮਰ ਮਿਟਣ ਵਾਲੀ ਗੱਲ ਸੀ ਕਿ ਉਹ ਪ੍ਰਵਾਸੀਆਂ ਦੇ ਲੱਗਦੇ ਹੋ।
ਮੈਂ ਮੈਂ ਕਹਿੰਦਾ ਬਹੁਤ ਵੱਡੀ ਸ਼ਰਮ ਦੀ ਗੱਲ ਆ। ਉੱਦਾਂ ਇੱਕ ਪਾਸੇ ਤੁਸੀਂ ਸੋਸ਼ਲ ਮੀਡੀਆ ਤੇ ਰੌਲਾ ਪਾਈ ਜਾਣਾ ਯਾਰ ਤੁਸੀਂ ਆਹ ਕਰ ਲਓ, ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਆ। ਜਦੋਂ ਫਿਰ ਪੰਜਾਬ ਦੇ ਗਰਾਊਂਡ ਲੈਵਲ ਤੇ ਪੰਜਾਬ ਦੇ ਕੰਮ ਸਾਂਭਣ ਦੀ ਗੱਲ ਆਉਂਦੀ ਆ ਤਾਂ ਉਦੋਂ ਤੁਸੀਂ ਉਹਨਾਂ ਕੰਮਾਂ ਤੋਂ ਕਿਤੇ ਨਾ ਕਿਤੇ ਆਕੀ ਹੋ ਜਾਂਦੇ ਆ, ਕਿਤੇ ਨਾ ਕਿਤੇ ਤੁਸੀਂ ਉਹਨਾਂ ਕੰਮਾਂ ਤੋਂ ਭੱਜਦੇ ਆ। ਜਦ ਤੁਹਾਨੂੰ ਪਤਾ ਇੱਕ ਬੰਦਾ ਚਲੋ ਠੀਕ ਆ, ਫਿਰ ਸਾਡੇ ਲੋਕਾਂ ਕੋਲ ਗੱਲ ਪਤਾ ਕੀ ਹੁੰਦੀ ਆ, ਜਦੋਂ ਸਾਡੇ ਲੋਕਾਂ ਨੂੰ ਸਵਾਲ ਕੀਤਾ ਜਾਂਦਾ ਕਿ ਕੀ ਗੱਲ ਅਸੀਂ ਤੁਹਾਨੂੰ ਦਿਖੇ ਨਹੀਂ, ਫਿਰ ਅੱਗਿਓਂ ਪਤਾ ਕੀ ਕਹਿ ਦਿੰਦੇ ਆ, ਅੱਗਿਓਂ ਕਹਿ ਦਿੰਦੇ ਆ ਜੀ ਨਹੀਂ ਜੀ ਅਸੀਂ ਤੁਹਾਡੇ ਵੱਲ ਖਿਆਲ ਨਹੀਂ ਕੀਤਾ। ਕੀ ਗੱਲ, ਜੇ ਸਾਡੇ ਵੱਲ ਖਿਆਲ ਨਹੀਂ ਕੀਤਾ ਅਸੀਂ ਵੀ ਫਿਰ ਪ੍ਰਵਾਸੀਆਂ ਵਰਗੇ ਦਿਖਦੇ ਆ।
ਬਿਲਕੁਲ ਜੀ, ਇਹ ਖਿਆਲ ਕਰਨਾ ਚਾਹੀਦਾ, ਬੜੀ ਮਾੜੀ ਗੱਲ ਸੀ। ਮੇਰੇ ਖਿਆਲ ਨਾਲ ਤਾਂ ਇਹੋ ਜਿਹੀ ਜਦੋਂ ਉਹਨੇ ਗੱਲ ਕੀਤੀ ਤਾਂ ਉਹ ਉਹੋ ਜਿਹੇ ਬੰਦਿਆਂ ਨੂੰ ਤਾਂ ਫਿਰ ਉਹਨਾਂ ਦੀ ਮਰੀਆਂ ਹੋਈਆਂ ਜ਼ਮੀਰਾਂ ਕਹਿ ਸਕਦੇ ਹਾਂ।
ਉਹ ਤਾਂ ਬਹਾਨੇ ਹੁੰਦੇ ਆ, ਉਹ ਤਾਂ ਬਹਾਨੇ ਹੁੰਦੇ ਆ ਕਿ ਅਸੀਂ ਖਿਆਲ ਨਹੀਂ ਕੀਤਾ।
ਜਿਉਂਦੀ ਜ਼ਮੀਰ ਵਾਲਾ ਤਾਂ ਫਿਰ ਪੰਜਾਬੀ ਕੋਲ ਜਾਊਗਾ ਜੀ।
ਬਿਲਕੁਲ ਬਿਲਕੁਲ ਮਰੀਆਂ ਜ਼ਮੀਰਾਂ ਕਹਿ ਸਕਦੇ ਆ, ਬਿਲਕੁਲ ਮਰੀਆਂ ਜ਼ਮੀਰਾਂ ਵਾ। ਮੈਂ ਤੁਹਾਡੇ ਕੋਲ ਕੁਛ ਵੀਡੀਓ ਵੀ ਆ ਮੇਰੇ ਫੋਨ ਦੇ ਵਿੱਚ, ਮੈਂ ਤੁਹਾਨੂੰ ਦਿਖਾ ਵੀ ਸਕਦਾ ਵਾਂ। ਮੈਂ ਵੀਡੀਓ ਵੀ ਬਣਾਈਆਂ ਕਿ ਬੰਦੇ ਮਤਲਬ ਇਦਾਂ ਦੇ ਕਹਿੰਦੇ ਕਹਾਉਂਦੇ ਘਰਾਂ ਦੇ ਬੰਦੇ ਆ ਜਿਹੜੇ ਆਣ ਕੇ ਪ੍ਰਵਾਸੀਆਂ ਕੋਲੋਂ ਛਕਦੇ ਆ।
ਪ੍ਰਵਾਸੀਆਂ ਕੋਲ ਸ਼ਾਇਦ ਬੜੀ ਮਾੜੀ ਗੱਲ ਹੈ ਜੀ। ਅਹ ਖਾਲਸਾ ਜੀ, ਕੀਮਤੀ ਸਮਾਂ ਸਮੇਂ ਦੇ ਵਿੱਚ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਖਾਲਸਾ ਜੀ ਦੀਆਂ ਗੱਲਾਂ ਸੱਚੀਆਂ ਗੱਲਾਂ, ਪੰਜਾਬੀ ਚ ਕਹੀਏ ਤਾਂ ਕੁਝ ਕੋੜੀਆਂ ਗੱਲਾਂ, ਪਰ ਕੋੜੀਆਂ ਜੋ ਗੱਲਾਂ ਹੁੰਦੀਆਂ ਹਮੇਸ਼ਾ ਉਹ ਬੁਰੀਆਂ ਲੱਗਦੀਆਂ, ਪਰ ਸੱਚਾਈ ਹੈ ਪੰਜਾਬ ਦੀ ਇਹ ਜੋ ਉਹਨਾਂ ਨੇ ਬਿਆਨ ਕੀਤੀ ਹੈ, ਬਿਲਕੁਲ ਸੱਚਾਈ ਹੈ। ਜੇਕਰ ਪੰਜਾਬ ਪੰਜਾਬੀਅਤ ਨੂੰ ਨਾ ਸੰਭਾਲਿਆ ਤਾਂ ਆਉਣ ਵਾਲੇ ਟਾਈਮ ਦੇ ਵਿੱਚੋਂ ਸਮਾਂ ਦੂਰ ਨਹੀਂ ਜਦੋਂ ਪ੍ਰਵਾਸੀ ਪ੍ਰਵਾਸੀ ਹੋਣਗੇ ਇੱਥੇ। ਪ੍ਰਵਾਸੀ ਪ੍ਰਵਾਸੀ ਸ਼ਬਦ ਹੋਇਆ ਪਿਆ ਹੈ, ਪਰ ਇਹ ਸ਼ਬਦ ਆਪਾਂ ਖਤਮ ਕਰਨਾ ਹੈ। ਇਹ ਪੰਜਾਬੀ ਪੰਜਾਬੀਅਤ ਸ਼ਬਦ ਬਹੁਤ ਵਧੀਆ ਹੈ, ਸਿੱਖ ਸਰਦਾਰ ਸ਼ਬਦ ਬਹੁਤ ਵਧੀਆ ਹੈ, ਸੌ ਸਿੱਖ ਸੂਰਤ ਵਾਲਾ ਸ਼ਬਦ ਬੜਾ ਵਧੀਆ ਹੈ ਤੇ ਹੋਰ ਵੀ ਜਾਏ ਬਹੁਤ ਸਾਰੇ ਸ਼ਬਦ ਨੇ ਜੋ ਵਧੀਆ ਚੰਗੇ ਹੈ, ਤੇ ਇਹਨਾਂ ਸ਼ਬਦਾਂ ਨੂੰ ਆਪਾਂ ਹਮੇਸ਼ਾ ਜਿਉਂਦਿਆਂ ਰੱਖਣਾ ਹੈ। ਕੈਮਰਾਮੈਨ ਸੋਨੂ ਦਾ ਹਰਦੀਪ, ਐਨਐਨਆਰ ਨਿਊਜ਼, ਨਕੋਦਰ।